It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਸੁਪਰਸਟਾਰ gippy grewal ਜੀ ਬਾਰੇ, ਉਹਨਾਂ ਦੇ ਸਟਰਗਲ ਬਾਰੇ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੌਰਾਨ gippy grewal ਨੇ ਬਹੁਤ ਸਾਰੇ ਵੱਡੇ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਦੱਸਿਆ ਕਿ ਇੱਕ ਸਮਾਂ ਅਜਿਹਾ ਸੀ ਕਿ ਉਹਨਾਂ ਕੋਲ ਕੋਈ ਵੀ ਸਿੰਗਲ ਟਰੈਕ ਕਰਨ ਲਈ ਵੀ ਪੈਸੇ ਨਹੀਂ ਸੀ ਤੇ ਉਹਨਾਂ ਨੇ ਜਦੋਂ ਆਪਣੀ ਫਸਟ ਐਲਬਮ ਕੀਤੀ ਤਾਂ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਤੋਂ ਕਾਫੀ ਪੈਸੇ ਉਧਾਰ ਲੈਣੇ ਪਏ। ਤਾਂ ਇੱਕ ਸਮੇਂ ਜਦੋਂ ਉਹਨਾਂ ਨੇ ਆਪਣੀ ਫਸਟ ਐਲਬਮ ਕੀਤੀ chak ley, ਉਸ ਐਲਬਮ ਤੇ ਲਗਭਗ ਛੇ ਤੋਂ ਸੱਤ ਲੱਖ ਰੁਪਏ ਦਾ ਖਰਚਾ ਹੋਣਾ ਸੀ ਤੇ gippy grewal ਕੋਲ ਇੰਨੇ ਪੈਸੇ ਨਹੀਂ ਸੀ, ਕਿਉਂਕਿ ਜਿਸ ਸਮੇਂ ਉਸਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਲਗਭਗ ਉੱਨੀ ਸੌ ਅਠਾਨਵੇਂ ਨੜਿਨਵੇਂ ਵਿੱਚ, ਉਸ ਸਮੇਂ ਇੱਕ ਐਲਬਮ ਅੱਸੀ ਹਜ਼ਾਰ ਤੋਂ ਇੱਕ ਲੱਖ ਰੁਪਏ ਵਿੱਚ ਤਿਆਰ ਹੋ ਜਾਂਦੀ ਸੀ। ਪਰ gippy grewal ਨੂੰ ਇੰਨੇ ਪੈਸੇ ਇਕੱਠੇ ਕਰਨ ਲਈ ਵੀ ਕੁਝ ਸਮਾਂ ਲੱਗ ਗਿਆ ਤੇ ਸੰਨ ਦੋ ਹਜ਼ਾਰ ਆ ਗਿਆ ਤੇ ਸੰਨ ਦੋ ਹਜ਼ਾਰ ਵਿੱਚ ਮਿਊਜ਼ਿਕ ਵੀਡੀਓਜ਼ ਦਾ ਜ਼ਮਾਨਾ ਆ ਗਿਆ। ਫਿਰ ਇੱਕ ਐਲਬਮ ਛੇ ਤੋਂ ਸੱਤ ਲੱਖ ਰੁਪਏ ਵਿੱਚ ਤਿਆਰ ਹੋਣ ਲੱਗ ਪਈ ਤੇ gippy grewal ਲਈ ਇੰਨੇ ਪੈਸੇ ਇਕੱਠੇ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਸੀ, ਕਿਉਂਕਿ ਉਸ ਦੇ ਆਰਥਿਕ ਹਾਲਾਤ ਬਹੁਤੇ ਚੰਗੇ ਨਹੀਂ ਸੀ। ਤੇ gippy grewal ਨੇ ਫਿਰ ਕੀ ਸੋਚਿਆ ਕਿ ਆਪਾਂ ਇਹ ਪੈਸੇ ਆਪਣੇ ਕੁਝ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਤੋਂ ਇਕੱਠੇ ਕਰ ਲੈਂਦੇ ਹਾਂ। ਉਹਦੇ ਕੁਝ ਦੋਸਤ ਮਿੱਤਰ ਤੇ ਰਿਸ਼ਤੇਦਾਰ ਕੈਨੇਡਾ ਵਿੱਚ ਸੀ ਤੇ gippy grewal ਜੀ ਨੇ ਆਪਣੇ ਦੋਸਤ ਮਿੱਤਰਾਂ ਦੇ ਕੁਝ ਰਿਸ਼ਤੇਦਾਰਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਇੱਕ ਐਲਬਮ ਕਰਨੀ ਚਾਹੁੰਦਾ, ਜਿਸ ਲਈ ਮੈਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਆ। ਸੋ ਸਾਰੇ ਦੋਸਤ ਮਿੱਤਰਾਂ ਨੇ ਫੁੱਲ ਸਪੋਰਟ ਕੀਤੀ, ਕਿਸੇ ਨੇ ਦੋ ਸੌ ਡਾਲਰ, ਕਿਸੇ ਨੇ ਢਾਈ ਸੌ ਡਾਲਰ gippy grewal ਨੂੰ ਭੇਜ ਦਿੱਤੇ ਤੇ ਉਸ ਕੋਲ ਲਗਭਗ ਤਿੰਨ ਤੋਂ ਚਾਰ ਲੱਖ ਰੁਪਇਆ ਹੋ ਗਿਆ ਤੇ ਕੁਝ ਉਹਦੇ ਕੋਲ ਪਹਿਲਾਂ ਹੀ ਪੈਸੇ ਇਕੱਠੇ ਕੀਤੇ ਹੋਏ ਸੀ। ਸੋ ਇਸ ਤਰ੍ਹਾਂ ਉਸਨੇ ਆਪਣੀ ਪਹਿਲੀ ਐਲਬਮ chak ley ਕਰਾਈ, ਪਰ ਬਹੁਤ ਹੀ ਮਾੜੀ ਕਿਸਮਤ ਰਹੀ, ਉਸ ਦੀ ਪਹਿਲੀ ਐਲਬਮ ਬੁਰੀ ਤਰ੍ਹਾਂ ਫਲਾਪ ਹੋ ਗਈ। ਸੋ ਇਸ ਨਾਲ gippy grewal ਜੀ ਨੂੰ ਡੂੰਘੀ ਚੋਟ ਲੱਗੀ, ਪਰ ਉਸਨੇ ਹਿੰਮਤ ਨਹੀਂ ਹਾਰੀ, ਕਿਉਂਕਿ ਦੋਸਤੋ ਜੋ ਬੰਦੇ ਸਟਰਗਲ ਕਰਨਾ ਜਾਣਦੇ ਆ ਉਹਨਾਂ ਨੂੰ ਪਤਾ ਕਿ ਜੇ ਅਸੀਂ ਅੱਜ ਸੰਘਰਸ਼ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਕੋਈ ਗੱਲ ਨਹੀਂ ਜੇ ਇੱਕ ਚੋਟ ਲੱਗੀ ਹੈ, ਇੱਕ ਸੱਟ ਲੱਗੀ ਆ, ਅਸੀਂ ਅੱਗੇ ਵਧਾਂਗੇ ਤੇ ਜ਼ਰੂਰ ਕਾਮਯਾਬ ਹੋਵਾਂਗੇ। ਫਿਰ ਲਗਭਗ ਦੋ ਹਜ਼ਾਰ ਤਿੰਨ ਚਾਰ ਵਿੱਚ gippy grewal ਦੀ ਨੈਕਸਟ ਐਲਬਮ ਆਈ, ਜਿਸ ਵਿੱਚੋਂ phulkari song ਸੁਪਰ ਹਿੱਟ ਰਿਹਾ। ਇਸ Song ਨੇ ਬਹੁਤ ਸਾਰੇ ਰਿਕਾਰਡ ਤੋੜੇ।
ਆਓ ਤੂੰ ਤਾਂ ਥੱਲੇ ਬੈਠ ਕੇ ਕਸੀਦਾ ਕੱਢਦੀ, ਗੋਰੇ ਗੋਰੇ ਹੱਥਾਂ 'ਚ ਸੁਨਹਿਰੀ ਡੋਰ ਨੀ। ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ।
ਪਰ gippy grewal ਨੇ ਖੁਲਾਸਾ ਕੀਤਾ ਕਿ ਇਸ ਐਲਬਮ ਦੇ ਫੁਲਕਾਰੀ Song hit ਹੋਣ ਤੋਂ ਬਾਅਦ ਵੀ ਉਸ ਦੇ ਦਿਨ ਜ਼ਿਆਦਾ ਚੇਂਜ ਨਹੀਂ ਹੋਏ, ਕਿਉਂਕਿ ਫੁਲਕਾਰੀ Song ਤਾਂ ਹਿੱਟ ਹੋਇਆ ਪਰ ਲੋਕ ਇਹ ਨਹੀਂ ਜਾਣਦੇ ਸੀ ਕਿ ਇਸ ਦਾ ਸਿੰਗਰ ਕੌਣ ਆ। ਇਹ ਗੀਤ ਵਿਆਹਾਂ 'ਚ ਪੰਜਾਹ ਪੰਜਾਹ ਸੱਠ ਸੱਠ ਵਾਰ ਚੱਲਦਾ ਸੀ, ਪਰ ਮੈਨੂੰ ਕੋਈ ਨਹੀਂ ਜਾਣਦਾ ਸੀ, ਮੇਰਾ ਕੋਈ ਵੀ ਸ਼ੋਅ ਨਹੀਂ ਲੱਗਿਆ, gippy grewal ਨੇ ਇਹ ਗੱਲ ਕਹੀ। ਸੋ ਦੋਸਤੋ, ਪਰ gippy grewal ਜਿਵੇਂ ਆਪਾਂ ਜਾਣਦੇ ਹਾਂ ਕਿ ਹੌਲੀ-ਹੌਲੀ ਇਸੇ ਤਰ੍ਹਾਂ ਮਿਹਨਤ ਕਰਦਾ ਰਿਹਾ, ਸੰਘਰਸ਼ ਕਰਦਾ ਰਿਹਾ। ਉਸਨੇ ਬਹੁਤ ਚੰਗੇ ਮਾੜੇ ਦਿਨ ਦੇਖੇ, ਕੈਨੇਡਾ ਵਿੱਚ ਵੀ ਚੰਗੇ ਮਾੜੇ ਦਿਨ ਦੇਖੇ, ਉੱਥੇ ਬਹੁਤ ਮਿਹਨਤ ਮਜ਼ਦੂਰੀ ਵੀ ਕੀਤੀ। ਪਰ ਦੋਸਤੋ, ਜਿਵੇਂ ਹੁਣ ਆਪਾਂ ਜਾਣਦੇ ਹਾਂ ਕਿ gippy grewal ਨੇ ਹਮੇਸ਼ਾ ਮਿਹਨਤ ਜਾਰੀ ਰੱਖੀ, ਸੰਘਰਸ਼ ਕਰਦਾ ਰਿਹਾ ਤੇ ਅੱਜ gippy grewal ਸੁਪਰਸਟਾਰ ਬਣ ਚੁੱਕਿਆ। ਉਸਨੇ ਦੋ ਹਜ਼ਾਰ ਦਸ ਵਿੱਚ ਫਿਲਮਾਂ ਵਿੱਚ ਵੀ ਆਪਣਾ ਡੈਬਿਊ ਕੀਤਾ ਮੇਲ ਕਰਾ ਦੇ ਰੱਬਾ ਨਾਲ। ਹੁਣ ਉਸ ਦੀਆਂ ਬਹੁਤ ਸਾਰੀਆਂ ਫਿਲਮਾਂ ਸੁਪਰ ਹਿੱਟ ਹੋ ਚੁੱਕੀਆਂ, ਕੈਰੀ ਔਨ ਜੱਟਾ, ਅਰਦਾਸ, ਮੰਜੇ ਬਿਸਤਰੇ ਜਿਵੇਂ ਚੱਲ ਰਹੀ ਆ ਉਹ ਵੀ ਸੁਪਰ ਹਿੱਟ ਚੱਲ ਰਹੀ ਆ।
ਸੋ ਦੋਸਤੋ, ਇਸ ਸਟੋਰੀ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਦਾ ਮੇਰਾ ਮੇਨ ਮਕਸਦ ਇਹੀ ਸੀ ਕਿ ਆਪਾਂ ਇਹ ਜਾਣ ਸਕੀਏ ਕਿ ਕੋਈ ਵੀ ਬੰਦਾ ਜੇ ਅੱਜ ਸੁਪਰਸਟਾਰ ਬਣਿਆ, ਉੱਚੇ ਮਕਾਮ ਤੇ ਪਹੁੰਚਿਆ, ਤਾਂ ਉਸ ਦੇ ਪਿੱਛੇ ਉਸਨੇ ਕਿੰਨਾ ਜ਼ਿਆਦਾ ਸੰਘਰਸ਼ ਕੀਤਾ। ਸੋ ਦੋਸਤੋ, ਸਾਨੂੰ ਵੀ ਆਪਣੇ ਜੀਵਨ ਵਿੱਚ ਹਮੇਸ਼ਾ ਅੱਗੇ ਵਧਦਾ ਰਹਿਣਾ ਚਾਹੀਦਾ, ਸੰਘਰਸ਼ ਕਰਦੇ ਰਹਿਣਾ ਚਾਹੀਦਾ। ਸੋ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਅੱਜ ਸਾਡੇ ਦਿਨ ਚੰਗੇ ਨਹੀਂ, ਅਸੀਂ ਅੱਗੇ ਵੀ ਸਾਡੇ ਦਿਨ ਚੰਗੇ ਨਹੀਂ ਰਹਿਣਗੇ। ਸੋ ਜੇ ਅਸੀਂ ਸਹੀ ਤਰ੍ਹਾਂ ਮਿਹਨਤ ਕਰਦੇ ਹਾਂ, ਸੰਘਰਸ਼ ਕਰਦੇ ਹਾਂ, ਤਾਂ ਅਸੀਂ ਜ਼ਰੂਰ ਕਾਮਯਾਬ ਹੋ ਜਾਂਦੇ ਹਾਂ। ਸੋ ਸਾਨੂੰ gippy grewal ਦੇ ਜੀਵਨ ਤੋਂ ਇਹ ਜ਼ਰੂਰ ਸਿੱਖਣਾ ਚਾਹੀਦਾ ਕਿ ਜੇਕਰ ਅਸੀਂ ਸੰਘਰਸ਼ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਸਾਨੂੰ ਸਫਲਤਾ ਜ਼ਰੂਰ ਮਿਲਦੀ ਆ। ਸੋ ਦੋਸਤੋ, ਅਸੀਂ ਆਪਣੇ ਚੈਨਲ bolly holly baba ਨੇ ਸਾਡੀ ਪੂਰੀ ਟੀਮ ਵੱਲੋਂ ਬਾਈ gippy grewal ਨੂੰ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਮਿਹਨਤ ਤੇ ਸੰਘਰਸ਼ ਕੀਤਾ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤੇ ਤੁਸੀਂ ਬਾਈ gippy grewal ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਲਿਖੋ ਸਲਾਮ gippy grewal, ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਬਾਈ gippy grewal ਦੇ ਜੀਵਨ ਤੇ ਸੰਘਰਸ਼ ਬਾਰੇ ਜਾਣ ਸਕਣ। ਤੇ ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਤੇ ਮੋਟੀਵੇਸ਼ਨਲ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਦੋਸਤੋ, ਇੰਨੇ ਸ਼ਬਦ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।